ਜੇ ਸਾਡੇ ਜਥੇਦਾਰ ਨੂੰ ਇਨਸਾਫ ਨਹੀਂ ਦਵਾ ਸਕਿਆ ਪੰਥ, ਫਿਰ ਅਸੀਂ ਆਮ ਸਿੱਖ ਨੂੰ, ਇੱਕ ਜਿਹੜਾ ਆਮ ਨਾਗਰਿਕ, ਆਮ ਸਿੱਖ ਆ, ਉਹਨੂੰ ਇਨਸਾਫ ਕਿਵੇਂ ਦਵਾਵਾਂਗੇ?
ਉਸ ਦੀਆਂ ਕਹਿੰਦੇ ਲੱਤਾਂ ਮੋੜ ਕੇ ਤੋੜ ਕੇ ਐ ਪਿੱਛੇ ਰਾਜਦੀਪ ਗਰਦਨ ਨੂੰ ਲਾਈਆਂ ਹੋਈਆਂ ਸੀ। ਅੱਖਾਂ ਕਹਿੰਦੇ ਖੁੱਲੀਆਂ ਸੀ ਤੇ ਮਾੜੀ ਜਿਹੀ ਹਲਚਲ ਹੋ ਰਹੀ ਸੀ ਅੱਖਾਂ 'ਚ। ਕਹਿੰਦੇ ਕਿ ਮੈਂ ਉਦੋਂ ਮੈਨੂੰ ਇਹ ਲੱਗਿਆ ਕਿ ਇਹ ਬੰਦੇ ਦੇ ਵੀ ਆਖਰੀ ਪ੍ਰਾਣ ਹੀ ਚੱਲ ਰਹੇ ਨੇ, ਸਾਹ ਹੀ ਚੱਲ ਰਹੇ ਨੇ। ਬਾਬਾ ਜੀ ਕਹਿੰਦੇ ਕਿ ਜਦੋਂ ਮੈਂ ਹੋਰ ਨੇੜੇ ਜੇ ਹੋ ਕੇ ਦੇਖਿਆ ਵੀ ਮੈਂ ਦੇਖ ਤਾਂ ਲਵਾਂ ਕੌਣ ਹੈ, ਕਹਿੰਦੇ ਫੇਰ ਮੈਨੂੰ ਪਤਾ ਲੱਗਿਆ ਕਿ ਇਹ ਤਾਂ ਗੁਰਦੇਵ ਸਿੰਘ ਕਾਉਂਕੇ।
ਜੀ
ਪੁਲਿਸ ਨੇ ਇੰਨਾ ਕੁ ਟੌਰਚਰ ਕੀਤਾ ਗੁਰਦੇਵ ਸਿੰਘ ਕਾਉਂਕੇ ਤੇ, ਤੇ ਕੀ ਉਸੇ ਟੌਰਚਰ ਦੇ ਦੌਰਾਨ ਹੀ ਮੰਨਿਆ ਜਾ ਰਿਹਾ ਕਿ ਉਹਨਾਂ ਦੀ ਡੈਥ ਹੋ ਗਈ ਸੀ।
ਜੀ। ਜੇ ਉਦੋਂ 92 ਚ ਬੇਅੰਤ ਸਿੰਘ ਦੀ ਸਰਕਾਰ ਸੀ ਤਾਂ ਅਕਾਲੀ ਦਲ ਵਿਰੋਧੀ ਧਿਰ ਸੀਗੀ, ਹੋਰ ਤਾਂ ਕੋਈ ਪਾਰਟੀ ਨਹੀਂ ਸੀਗੀ। ਅਕਾਲੀ ਦਲ ਨੇ ਉਦੋਂ ਕਿਉਂ ਨਹੀਂ ਮੁੱਦਾ ਚੱਕਿਆ ਇਸ ਚੀਜ਼ ਦਾ? ਜੀ।
ਜਿੱਥੇ ਜੀ ਕਰਦਾ ਸੀ ਉੱਥੇ ਉਹ ਚੱਕ ਕੇ ਐਨਕਾਊਂਟਰ ਬਣਾ ਦਿੰਦਾ ਸੀ, ਜਿਹਨੂੰ ਜੀ ਕਰਦੀ ਸੀ ਪੁਲਿਸ ਉਦੋਂ ਚੱਕ ਕੇ ਗ੍ਰਿਫਤਾਰ ਕਰ ਲੈਂਦੀ ਸੀ।
ਹੂੰ
ਆਪਣੀ ਕਾਰ ਦੇ ਵਿੱਚ ਉਹ ਡੈੱਡ ਬਾਡੀ ਭਾਈ ਕਾਉਂਕੇ ਦੀ ਰੱਖ ਕੇ ਵੀ ਸਤਲੁਜ ਦਰਿਆ ਸਿੱਟ ਜਾਂਦਾ, ਇਹ ਕਿਹਾ ਗਿਆ। ਸੁਮੇਧ ਸਿੰਘ ਸੈਣੀ ਨੇ ਵੀ ਭਾਈ ਸਾਹਿਬ ਨੂੰ ਅਰੈਸਟ ਕੀਤਾ ਸੀ ਤੇ ਸੁਮੇਧ ਸਿੰਘ ਸੈਣੀ ਤੇ ਵੀ ਬੜੇ ਇਲਜ਼ਾਮ ਨੇ ਕਿ ਉਹਨਾਂ ਨੇ ਵੀ ਬਹੁਤ ਅਣਮਨੁੱਖੀ ਤਸ਼ੱਦਦ ਕੀਤਾ ਸੀਗਾ ਤੇ ਉਹਨਾਂ ਨੂੰ ਪੁੱਠੇ ਲਮਕਾ ਕੇ ਕਿ ਸਿਗਰਟ ਦਾ ਧੂੰਆਂ ਉਹਨਾਂ ਦੇ ਉੱਤੇ ਸੁੱਟਿਆ ਗਿਆ। ਸਿੱਖ ਕੌਮ ਕਹਿੰਦੀ ਆ ਰਹੀ ਹੈ ਕਿ ਪੁਲਿਸ ਨੇ ਬਹੁਤ ਨਜਾਇਜ਼ ਮੁੰਡੇ ਮਾਰੇ ਨੇ ਚੱਕ ਚੱਕ ਕੇ। ਇੰਟਰੋਗੇਸ਼ਨ ਹੁੰਦੀ ਸੀ, ਕੁੱਟਮਾਰ ਇੰਨੀ ਹੁੰਦੀ ਸੀ ਕਿ ਉਸੇ ਕੁੱਟਮਾਰ ਦੇ ਦੌਰਾਨ ਨੌਜਵਾਨ ਨੇ ਜਿਹੜੇ ਉਹ ਦਮ ਤੋੜ ਜਾਂਦੇ ਸੀ।
ਹੂੰ
25 ਦਸੰਬਰ ਨੂੰ ਅਰੈਸਟ ਪਾਈ ਗਈ ਤੇ 2 ਜਨਵਰੀ ਨੂੰ ਇਹ ਕਹਿ ਦਿੱਤਾ ਗਿਆ ਪੁਲਿਸ ਦੇ ਵੱਲੋਂ ਕਿ ਉਹ ਤਾਂ ਭਗੌੜੇ ਹੋ ਗਏ ਜੀ, ਪੁਲਿਸ ਕਸਟਡੀ ਚੋਂ ਫਰਾਰ ਹੋ ਗਏ।
ਹੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਮੌਤ ਦਾ ਫਿਰ ਤੋਂ ਮਾਮਲਾ ਸਾਹਮਣੇ ਆਇਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਫਦ ਦੇ ਵੱਲੋਂ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਅਤੇ ਕਿਹਾ ਗਿਆ ਕਿ ਅਸੀਂ ਇਨਸਾਫ ਦਿਵਾਵਾਂਗੇ, ਕਿਉਂਕਿ ਪੁਲਿਸ ਦੇ ਉੱਤੇ ਉਹਨਾਂ ਦੀ ਮੌਤ ਨੂੰ ਲੈ ਕੇ ਕਾਫੀ ਗੰਭੀਰ ਇਲਜ਼ਾਮ ਲੱਗੇ ਸੀ, ਪਰ ਹਾਲੇ ਤੱਕ ਵੀ ਕਾਰਵਾਈ ਨਹੀਂ ਹੋਈ। 21 ਸਾਲ ਹੋ ਗਏ ਇੱਕ ਜਥੇਦਾਰ ਦੀ ਮੌਤ ਦੇ ਉੱਤੇ ਕੋਈ ਵੀ ਕਾਰਵਾਈ ਨਾ ਹੋਣਾ ਤੇ ਇੱਕ ਆਮ ਸਿੱਖ ਦੇ ਨਾਲ ਕੋਈ ਘਟਨਾ ਵਾਪਰ ਜਾਵੇ ਤਾਂ ਉਸ ਨੂੰ ਇਨਸਾਫ ਮਿਲਣਾ ਤਾਂ ਮੈਨੂੰ ਲੱਗਦਾ ਬੇਹੱਦ ਮੁਸ਼ਕਲ ਹੋ ਜਾਵੇਗਾ। ਪੂਰੀ ਗੱਲਬਾਤ ਤੇ ਚਰਚਾ ਕਰਾਂਗੇ, ਸੀਨੀਅਰ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, 21 ਸਾਲ ਬੀਤ ਗਏ, ਇੱਕ ਸਰਮੌਰ ਸੰਸਥਾ ਦਾ ਜਥੇਦਾਰ, ਉਹਦੀ ਮੌਤ ਹੋਵੇ, ਪੁਲਿਸ ਤੇ ਇਲਜ਼ਾਮ ਲੱਗੇ ਹੋਣ, 21 ਸਾਲ ਹੋ ਗਏ, ਹਾਲੇ ਤੱਕ ਪਰਿਵਾਰ ਨੂੰ ਕਹਿੰਦੇ ਇਨਸਾਫ ਨਹੀਂ ਮਿਲਿਆ। ਮਾਮਲਾ ਦੱਸ ਦਿਓ, ਪੂਰੀ ਕਹਾਣੀ ਸਮਝਾ ਦਿਓ, ਕਿਵੇਂ ਵਾਪਰਿਆ ਸੀ, ਕੀ ਹੋਇਆ ਸੀ?
ਬੇਹੱਦ ਅਫਸੋਸ ਹੈ ਰਾਜਦੀਪ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋਣ ਤੇ ਇਸ ਤਰੀਕੇ ਦੇ ਨਾਲ ਸ਼ੱਕੀ ਹਾਲਾਤਾਂ 'ਚ ਉਹਨਾਂ ਦੀ ਮੌਤ ਹੋਈ ਹੋਵੇ ਤੇ ਬਾਡੀ ਉਹਨਾਂ ਦੀ ਲੱਭੇ ਨਾ 21 ਸਾਲ ਤੱਕ, ਤੇ ਉਧਰੋਂ ਬਹੁਤ ਸਾਰੇ ਲੋਕ ਅਜਿਹੇ ਹੋਣ ਕਿ ਜਿਨ੍ਹਾਂ ਨੇ ਦੇਖਿਆ ਸੁਣਿਆ ਹੋਵੇ, ਆਪਣੀ ਅੱਖਾਂ ਨਾਲ ਦੇਖ ਕੇ ਆਏ ਕਿ ਕਿਸ ਤਰੀਕੇ ਨਾਲ ਪੁਲਿਸ ਨੇ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਉੱਤੇ ਤਸ਼ੱਦਦ ਕੀਤਾ, ਅਣਮਨੁੱਖੀ ਤਸ਼ੱਦਦ ਕੀਤਾ। ਇਸ ਤੋਂ ਸਟੋਰੀ ਜੇ ਹੋਰ ਦੇਖੀਏ ਨਾ, ਹੋਰ ਭਿਆਨਕ ਸਟੋਰੀ ਰਾਜਦੀਪ ਹੋ ਨਹੀਂ ਸਕਦੀ।
ਬਿਲਕੁਲ।
ਦੇਖੋ, ਸਭ ਨੂੰ ਪਤਾ ਹੈ ਕਿ 1992 ਤੋਂ ਲੈ ਕੇ ਜਦੋਂ ਕਾਂਗਰਸ ਸਰਕਾਰ ਬਣੀ ਜਾਂ ਉਸ ਤੋਂ ਪਹਿਲਾਂ 1987 ਤੋਂ ਲੈ ਲਓ ਕਿ ਜਦੋਂ 1987 ਚ ਪੰਜਾਬ 'ਚ ਰਾਸ਼ਟਰਪਤੀ ਰਾਜ ਲਾਗੂ ਹੁੰਦਾ, ਉਦੋਂ ਤੋਂ ਲੈ ਕੇ ਤਕਰੀਬਨ 95 96 ਤੱਕ ਕਿਸ ਤਰੀਕੇ ਦੇ ਨਾਲ ਬਹੁਤ ਅਣਮਨੁੱਖੀ ਕਾਰੇ ਹੋਏ ਨੇ ਪੰਜਾਬ 'ਚ। ਅਸੀਂ ਅੱਜ ਤੱਕ ਕਹਿੰਦੇ ਆ, ਸਿੱਖ ਕੌਮ ਕਹਿੰਦੀ ਆ ਰਹੀ ਹੈ ਕਿ ਪੁਲਿਸ ਨੇ ਬਹੁਤ ਨਜਾਇਜ਼ ਮੁੰਡੇ ਮਾਰੇ ਨੇ ਚੱਕ ਚੱਕ ਕੇ ਇੰਟਰੋਗੇਸ਼ਨ ਹੁੰਦੀ ਸੀ, ਕੁੱਟਮਾਰ ਇੰਨੀ ਹੁੰਦੀ ਸੀ ਕਿ ਉਸੇ ਕੁੱਟਮਾਰ ਦੇ ਦੌਰਾਨ ਨੌਜਵਾਨ ਨੇ ਜਿਹੜੇ ਉਹ ਦਮ ਤੋੜ ਜਾਂਦੇ ਸੀ।
ਜੀ।
ਫਿਰ ਪੁਲਿਸ ਕੀ ਕਰਦੀ ਸੀ? ਚੱਕ ਕੇ ਦਰਿਆਵਾਂ 'ਚ ਸਿੱਟ ਦਿੰਦੀ ਡੈੱਡ ਬੋਡੀ ਜਾਂ ਫਿਰ ਨਹਿਰਾਂ 'ਚ ਸੁੱਟ ਦਿੰਦੀ ਸੀ
ਜਾਂ ਫਿਰ ਟਾਇਰਾਂ ਰੱਖ ਕੇ ਸਾੜ ਦੇਣਾ
ਜਾਂ ਸਾੜ ਦਿੰਦੀ ਸੀ। ਮੇਨ ਪਰਪਸ ਇਹੀ ਹੁੰਦਾ ਹੈ ਕਿ ਕਾਨੂੰਨ ਇਹ ਕਹਿੰਦਾ ਆ ਕਿ ਜਦੋਂ ਤੱਕ ਤੁਹਾਨੂੰ ਡੈੱਡ ਬੋਡੀ ਨਹੀਂ ਮਿਲਦੀ, ਕਾਨੂੰਨ ਤਾਂ ਇਹ ਨਹੀਂ ਮੰਨਦਾ ਕਿ ਬੰਦਾ ਮਰ ਵੀ ਗਿਆ, ਕਿਉਂਕਿ ਉਹ ਕਾਨੂੰਨ ਕਹਿੰਦਾ ਕਿ ਡੈੱਡ ਬੋਡੀ ਨਹੀਂ ਮਿਲੀ ਤਾਂ ਇਹ ਤਾਂ ਮਤਲਬ ਜਿਉਂਦਾ ਵੀ ਹੋ ਸਕਦਾ, ਮਰਿਆ ਵੀ ਹੋ ਸਕਦਾ।
ਜੀ।
ਸੋ ਪੁਲਿਸ ਐਦਾਂ ਹੀ ਕਰਦੀ ਰਹੀ ਸੀ। ਹੁਣ ਤੁਸੀਂ ਦੇਖੋ ਕਿ ਕਿੰਨੇ ਹੀ ਮਾਮਲੇ ਚੱਲਦੇ ਸੀ, ਚੱਲਦੇ ਆ ਰਹੇ ਨੇ। ਕੋਰਟ, ਚੰਡੀਗੜ੍ਹ ਦੀ ਕੋਰਟ ਦੇ ਵਿੱਚ ਕਿੰਨੇ ਜਿਹੜੇ ਪੁਰਾਣੇ ਪੁਲਿਸ ਮੁਲਾਜ਼ਮ ਸੀ ਜਿਹੜੇ 20-20 21 ਸਾਲ ਬਾਅਦ ਦੋਸ਼ੀ ਪਾਏ ਗਏ ਨੇ। ਸੋ ਇਸੇ ਤਰੀਕੇ ਦਾ ਇੱਕ ਬੇਹੱਦ ਦਰਦਨਾਕ ਜਿਹੜਾ ਕਿੱਸਾ ਕਹਾਣੀ ਹੈ, ਉਹ ਸਾਬਕਾ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਰਾਂ ਦੀ ਹੈ। 1986 ਦੇ ਵਿੱਚ, ਥੋੜਾ ਜਿਹਾ ਆਪਾਂ ਪਿੱਛੇ ਚੱਲਦੇ ਹਾਂ, 1986 ਦੇ ਵਿੱਚ ਸਰਬੱਤ ਖਾਲਸਾ ਬੁਲਾਇਆ ਗਿਆ ਸੀ ਤੇ 1986 ਦੇ ਵਿੱਚ ਸਰਬੱਤ ਖਾਲਸੇ ਦੇ ਵੱਲੋਂ ਭਾਈ ਜਸਵੀਰ ਸਿੰਘ ਰੋਡੇ ਨੂੰ ਜਥੇਦਾਰ ਅਨਾਉਂਸ ਕੀਤਾ ਸੀਗਾ ਅਕਾਲ ਤਖ਼ਤ ਸਾਹਿਬ ਦਾ।
ਜੀ।
ਸੋ ਜਦੋਂ ਜਥੇਦਾਰ ਜਸਵੀਰ ਸਿੰਘ ਰੋਡੇ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਤੋਂ ਬਾਅਦ ਫਿਰ ਸਰਬੱਤ ਖਾਲਸਾ ਦੇ ਵੱਲੋਂ ਹੀ ਗੁਰਦੇਵ ਸਿੰਘ ਕਾਉਂਕੇ ਨੂੰ ਕਾਰਜਕਾਰੀ ਜਥੇਦਾਰ ਨਿਯੁਕਤ ਕਰ ਦਿੱਤਾ ਗਿਆ ਸੀ ਤੇ ਸੰਭਾਲੀ ਇਹਨਾਂ ਨੇ ਸੇਵਾ ਕਰਦੇ ਰਹੇ।
ਜੀ।
ਪਰ ਦੂਸਰੇ ਪਾਸੇ ਲਗਾਤਾਰ ਖਾਲਿਸਤਾਨ ਦਾ ਜ਼ਿਕਰ ਵੀ ਹੋ ਰਿਹਾ ਸੀ, ਕੁਝ ਸੰਗਠਨ ਸੀ ਜਾਂ ਕੁਝ ਵਿਅਕਤੀ ਸੀ ਜਿਹੜੇ ਕਿ ਇਦਾਂ ਕਰ ਰਹੇ ਸੀ ਬਹੁਤ ਵਾਰ ਪੁਲਿਸ ਨੇ ਗੁਰਦੇਵ ਸਿੰਘ ਕਾਉਂਕੇ ਹੋਰਾਂ ਨੂੰ ਗ੍ਰਿਫਤਾਰ ਕੀਤਾ, ਇੱਕ ਵਾਰ ਨਹੀਂ ਕੀਤਾ, ਪਹਿਲਾਂ ਵੀ ਕੀਤਾ, ਮੇਰੇ ਖਿਆਲ ਚ 86 87 ਚ ਵੀ ਕੀਤਾ, ਫਿਰ 91 ਦੇ ਵਿੱਚ ਜਿੱਥੇ ਤੱਕ ਮੇਰੀ ਜਾਣਕਾਰੀ ਹੈ ਕਿ ਅਕਤੂਬਰ 1991 ਤੱਕ 9 ਮਹੀਨੇ ਉਹਨਾਂ ਨੂੰ ਪੁਲਿਸ ਹਿਰਾਸਤ 'ਚ ਰੱਖਿਆ ਗਿਆ ਸੀ, ਅਕਤੂਬਰ 'ਚ ਛੱਡਿਆ ਗਿਆ।
ਜੀ।
ਤੇ ਫਿਰ ਉਸ ਤੋਂ ਬਾਅਦ ਰਾਜਦੀਪ 25 ਦਸੰਬਰ 1992 ਨੂੰ ਕਾਉਂਕੇ ਸਾਹਿਬ ਨੂੰ ਫਿਰ ਤੋਂ ਗ੍ਰਿਫਤਾਰ ਕਰ ਲੈਂਦੀ ਹੈ ਪੁਲਿਸ। ਉਹਨਾਂ ਦੇ ਘਰ ਪਿੰਡ ਹੈ ਜਿਹੜਾ ਮੋਗੇ ਦਾ ਕਾਉਂਕੇ, ਉੱਥੇ ਜਾਂਦੀ ਹੈ ਤੇ ਘਰ ਤੋਂ ਜਿਹੜੀ ਗ੍ਰਿਫਤਾਰੀ ਪਾ ਦਿੰਦੀ ਹੈ ਪੁਲਿਸ, ਲੈ ਜਾਂਦੀ ਹੈ ਉਹਨਾਂ ਨੂੰ ਸਦਰ ਥਾਣੇ ਮੋਗੇ 'ਚ।
ਜੀ।
ਤੇ ਸਦਰ ਥਾਣੇ ਲਿਜਾਇਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ CIA shift ਕਰ ਦਿੱਤਾ ਜਾਂਦਾ ਹੈ।
ਹੂੰ
ਤੇ CIA shift ਕਰ ਦਿੱਤਾ ਜਾਂਦਾ। ਤੁਸੀਂ ਦੇਖੋ ਕਿ 25 ਦਸੰਬਰ ਨੂੰ ਅਰੈਸਟ ਪਾਈ ਗਈ ਤੇ 2 ਜਨਵਰੀ ਨੂੰ ਇਹ ਕਹਿ ਦਿੱਤਾ ਗਿਆ ਪੁਲਿਸ ਦੇ ਵੱਲੋਂ ਕਿ ਉਹ ਤਾਂ ਭਗੌੜੇ ਹੋ ਗਏ ਜੀ, ਪੁਲਿਸ ਕਸਟਡੀ ਚੋਂ ਫਰਾਰ ਹੋ ਗਏ।
ਹੂੰ ਅੱਛਾ।
ਇਹ ਸਿੱਧ ਕਰ ਦਿੱਤਾ ਗਿਆ ਕਿ ਭਗੌੜੇ ਹੋ ਗਏ, ਫਰਾਰ ਹੋ ਗਏ। ਪਰ ਜਿਹੜੀਆਂ ਅਸਲ ਗੱਲਾਂ ਨੇ, ਇਹ ਸਟੋਰੀ ਥੋੜੀ ਜਿਹੀ ਸੁਣਾਉਣਾ, ਪਰ ਹੁਣ ਇਹ ਮਾਮਲਾ ਕਿਉਂ, ਸਵਾਲ ਲੋਕਾਂ ਦੇ ਮਨ 'ਚ ਇਹ ਆਉਣਾ ਵੀ 21 ਸਾਲ ਬਾਅਦ ਕਿਉਂ ਆ ਰਿਹਾ ਮਾਮਲਾ ਇਹ।
ਹੂੰ ਹੂੰ ਬਿਲਕੁਲ।
ਤਾਂ ਇਹ ਹੈ ਜੀ, ਮਨੁੱਖੀ ਅਧਿਕਾਰ ਕਮਿਸ਼ਨ ਦੇ ਇੱਕ ਮੈਂਬਰ ਨੇ ਸਰਬਜੀਤ ਸਿੰਘ ਵੇਰਕਾ, ਉਹਨਾਂ ਨੇ ਇੱਕ ਰਿਪੋਰਟ ਹੈ ਜਿਹੜੀ ਜਿਹੜੇ ਵੀਪੀ ਤਿਵਾੜੀ ਜੀ ਨੇ, ਉਦੋਂ ADGP ਸੀਗੇ, ਵੀਪੀ ਤਿਵਾੜੀ ਜੀ ਦੀ ਜਿਹੜੀ ਇੱਕ ਰਿਪੋਰਟ ਸੀ ਭਾਈ ਕਾਉਂਕੇ ਨੂੰ ਲੈ ਕੇ, ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ, ਉਹ ਜਿਹੜੀ ਰਿਪੋਰਟ ਹੈ ਸਰਬਜੀਤ ਸਿੰਘ ਵੇਰਕਾ ਦੇ ਵੱਲੋਂ ਪਿੱਛੇ ਜੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਸੌਂਪੀ ਗਈ ਹੈ।
ਹੂੰ
ਜਿਹੜੀ ਉਹ ਰਿਪੋਰਟ ਹੈ ਵੀਪੀ ਤਿਵਾੜੀ ਦੀ, ਉਹਦੇ 'ਚ ਇਹ ਕਹਿੰਦਾ ਕਿ ਗੁਰਦੇਵ ਸਿੰਘ ਕਾਉਂਕੇ ਦੇ ਨਾਲ ਅਣਮਨੁੱਖੀ ਤਸ਼ੱਦਦ ਪੁਲਿਸ ਦੇ ਵੱਲੋਂ ਕੀਤਾ ਗਿਆ ਸੀ।
ਹੂੰ
ਤੇ ਇਹਦੇ ਵਿੱਚ ਇੱਕ ਹੋਪ ਲੱਗੀ ਹੈ SGPC ਨੂੰ ਕਿ ਇਹ ਅਸੀਂ ਮਾਮਲਾ ਹੁਣ ਵੀਪੀ ਤਿਵਾੜੀ ਵਾਲੀ ਰਿਪੋਰਟ ਦੇ ਉੱਤੇ ਅਸੀਂ ਦੁਬਾਰਾ ਚੱਕ ਸਕਦੇ ਹਾਂ ਤੇ ਦੁਬਾਰਾ FIR ਦਰਜ ਕਰਾ ਕੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਸੋ ਇਸ ਕਰਕੇ SGPC ਦਾ ਵਫਦ ਹੈ ਜਿਹੜਾ ਉਹ ਕਾਉਂਕੇ ਸਾਹਿਬ ਦੀ ਜਿਹੜੇ ਧਰਮ ਪਤਨੀ ਨੇ ਬੀਬੀ ਗੁਰਮੇਲ ਕੌਰ, ਉਹਨਾਂ ਨੂੰ ਜਾ ਕੇ ਮਿਲਿਆ, ਉਹਨਾਂ ਦੇ ਸੁਪੁੱਤਰ ਨੂੰ ਮਿਲੇ ਤੇ ਵਿਸ਼ਵਾਸ ਦਿਵਾਇਆ ਕਿ ਐਦਾਂ ਅਸੀਂ ਹੁਣ ਕੋਸ਼ਿਸ਼ ਕਰਦੇ ਹਾਂ।
ਹੂੰ
ਪਰ 21 ਸਾਲ ਤੋਂ ਇਹ ਮਸਲਾ ਨਹੀਂ ਚੁੱਕਿਆ ਗਿਆ, ਜਦੋਂ ਕਿ ਸਾਰਿਆਂ ਨੂੰ ਪਤਾ ਸੀ ਕਿ ਇਸ ਤਰੀਕੇ ਨਾਲ ਅਣਮਨੁੱਖੀ ਤਸ਼ੱਦਦ ਹੋਇਆ।
ਜੀ। ਹੂੰ ਹੂੰ
ਹੁਣ ਥੋੜਾ ਜਿਹਾ ਇਹ ਦੱਸ ਦਿੰਦੇ ਆ ਕਿ ਹੋਇਆ ਕੀ। ਹੁਣ ਜਿਹੜਾ 25 ਦਸੰਬਰ 1992 ਨੂੰ ਉਹਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਲੈ ਜਾਂਦੀ ਹੈ, ਇੰਸਪੈਕਟਰ ਕੋਈ ਗੁਰਮੀਤ ਸਿੰਘ ਸੀ, ਉਹ ਗ੍ਰਿਫਤਾਰ ਕਰਕੇ ਲੈ ਜਾਂਦੇ ਨੇ ਤੇ ਫਿਰ ਉਹਨਾਂ ਨੂੰ CIA staff ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਹੈ।
ਜੀ। ਜੀ। ਹੂੰ ਹੂੰ
ਤੇ ਉਹਨਾਂ ਦੀ ਪਤਨੀ ਜਾਂਦੀ ਹੈ, ਥਾਣੇ 'ਚ ਜਾਂਦੀ ਹੈ, ਉੱਥੇ ਪਤਾ ਲੱਗਦਾ ਕਿ ਉਹਨਾਂ ਨੂੰ CIA staff shift ਕਰ ਦਿੱਤਾ ਗਿਆ। ਤੇ ਫਿਰ ਪਰਿਵਾਰ ਖਾਣਾ ਲੈ ਕੇ ਜਾਂਦਾ, ਖਾਣਾ ਪਹੁੰਚਾਉਣ ਦੀ ਆਗਿਆ ਨਹੀਂ ਦਿੱਤੀ ਜਾਂਦੀ।
ਹੂੰ
ਤੇ ਉਦੋਂ ਕੁਝ ਜਿਹੜੇ ਨੌਜਵਾਨ, ਇੱਕ ਤਾਂ ਕਾਉਂਕੇ ਪਿੰਡ ਦਾ ਹੀ ਨੌਜਵਾਨ ਸੀ, ਉਹ ਵੀ CIA staff 'ਚ ਬੰਦ ਸੀ, ਤੇ ਇੱਕ ਕੋਈ ਡਾਕਟਰ ਸੀਗਾ ਜਿਹੜਾ ਭਾਈ ਸਾਹਿਬ ਦਾ ਮੈਡੀਕਲ ਚੈੱਕਅਪ ਕਰਦਾ ਸੀ, ਕਿਉਂਕਿ ਉਦੋਂ 25 ਤੋਂ ਲੈ ਕੇ ਰਾਜਦੀਪ 1-2 ਜਨਵਰੀ 1993 ਤੱਕ ਇਹ 5-6 ਦਿਨ ਪੁਲਿਸ ਨੇ ਇੰਨਾ ਕੁ ਟੌਰਚਰ ਕੀਤਾ ਗੁਰਦੇਵ ਸਿੰਘ ਕਾਉਂਕੇ ਤੇ, ਤੇ ਕੀ ਉਸੇ ਟੌਰਚਰ ਦੇ ਦੌਰਾਨ ਹੀ ਮੰਨਿਆ ਜਾ ਰਿਹਾ ਕਿ ਉਹਨਾਂ ਦੀ ਡੈਥ ਹੋ ਗਈ ਸੀ।
ਹੂੰ ਜੀ। ਹੂੰ
ਉਸ ਤੋਂ ਬਾਅਦ ਜਿਹੜਾ 3 ਜਨਵਰੀ 1993 ਨੂੰ ਪੁਲਿਸ ਇਹ ਕਹਿ ਦਿੰਦੀ ਹੈ ਵੀ ਕਾਉਂਕੇ ਜੀ ਤਾਂ ਫਰਾਰ ਹੋ ਗਏ ਜੀ, ਉਹਨਾਂ ਦੇ ਹੱਥਕੜੀ ਲੱਗੀ ਹੋਈ ਸੀ, ਕਹਿੰਦੇ ਕਿ ਉਹ ਝਟਕਾ ਦੇ ਕੇ ਬੈਲਟ ਛੁਡਾ ਕੇ ਮੁਲਾਜ਼ਮ ਤੋਂ ਫਰਾਰ ਹੋ ਗਏ। ਕਰਤਾ ਪੁਲਿਸ ਨੇ ਕੰਮ ਆਪਣਾ ਜੋ ਕਰਦੀ ਆ ਰਹੀ ਸੀ, ਜਿਵੇਂ ਪਹਿਲਾਂ ਹੁੰਦਾ ਸੀ, ਕਿਉਂਕਿ ਝੂਠੇ ਮੁਕਾਬਲੇ 'ਚ ਨਹੀਂ ਕਰਾ ਸਕਦੇ ਸੀ।
ਹੂੰ ਜਿਵੇਂ ਪਹਿਲਾਂ ਹੁੰਦਾ ਸੀ ਨਾ। ਹੂੰ ਬਿਲਕੁਲ।
ਉੱਥੇ ਪੁਲਿਸ ਫਸ ਗਈ ਸੀ ਕਿ ਸਾਰੇ ਪਿੰਡ ਦੇ ਸਾਹਮਣੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਉੱਪਰੋਂ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ।
ਹੂੰ ਜੀ।
ਤੇ ਫਿਰ ਉਹਨਾਂ ਨੂੰ ਇਹ ਜਿਹੜੇ ਲੋਕ ਸੀ, ਇੱਕ ਸੀ ਬਾਬਾ ਕਾਲਾ ਸਿੰਘ ਨੇ ਨਾਨਕਸਰ ਵਾਲੇ, ਤੇ ਉਹ ਵੀ ਦੱਸਦੇ ਨੇ, ਤੇ ਇੱਕ ਦੋ ਹੋਰ ਬੰਦੇ ਨੇ ਜਿਨ੍ਹਾਂ ਨੇ ਇਹ ਸਭ ਕੁਝ ਦੇਖਿਆ।
ਹੂੰ ਜੀ। ਜੀ।
ਇਹ ਸਾਰੇ ਬੰਦੇ ਇਹ ਦੱਸਦੇ ਨੇ, ਕਹਿੰਦੇ ਕਿ ਅਸੀਂ CIA staff ਗਏ, ਜਿਹੜੇ ਬਾਬਾ ਕਾਲਾ ਸਿੰਘ ਨਾਨਕਸਰ ਵਾਲੇ ਸੀ ਉਹ ਅੱਜ ਵੀ ਦੱਸਦੇ ਨੇ, ਕਹਿੰਦੇ ਕਿ ਜਦੋਂ ਸੰਗਤ ਇਕੱਠੀ ਹੋ ਕੇ ਆਈ ਕਿ ਜਥੇਦਾਰ ਸਾਹਿਬ ਨੂੰ ਪੁਲਿਸ ਨੇ ਚੁੱਕ ਲਿਆ, ਉਹ ਕਹਿੰਦੇ ਕਿ ਅਸੀਂ ਗਏ CIA staff, ਬਾਬਾ ਕਾਲਾ ਸਿੰਘ ਜੀ ਨਾਨਕਸਰ ਵਾਲੇ, ਉਹ ਕਹਿੰਦੇ ਕਿ ਗਏ ਤਾਂ ਸੰਤਰੀ ਨੇ ਸਾਨੂੰ ਸਾਰਿਆਂ ਨੂੰ ਰੋਕ ਲਿਆ।
ਜੀ। ਹੂੰ ਜੀ। ਜੀ। ਹੂੰ
ਸੰਤਰੀ ਨੇ ਰੋਕ ਲਿਆ ਪਰ ਬਾਬਾ ਜੀ ਨੂੰ ਸੰਤਰੀ ਨੇ ਅੰਦਰ ਜਾਣ ਦਿੱਤਾ।
ਜੀ।
ਅੰਦਰ ਜਦੋਂ ਕਮਰੇ 'ਚ ਦਾਖਲ ਹੋਣ ਲੱਗੇ ਤਾਂ ਬਾਬਾ ਜੀ ਨੂੰ ਉੱਥੇ ਕਹਿੰਦੇ ਮੈਨੂੰ ਰੋਕ ਲਿਆ ਗਿਆ ਵੀ ਤੁਸੀਂ ਅੰਦਰ ਨਹੀਂ ਜਾ ਸਕਦੇ, ਤੁਸੀਂ ਬਾਹਰ ਖੜੋ।
ਹੂੰ ਜੀ।
ਤੇ ਬਾਬਾ ਜੀ ਕਹਿੰਦੇ ਮੈਂ ਬਾਹਰ ਖੜਾ ਸੀ ਤਾਂ ਇੱਕ ਪਾਸੇ ਮੈਂ ਦੂਸਰੇ ਕਮਰੇ 'ਚ ਦੇਖਿਆ, ਕਹਿੰਦੇ ਇੱਕ ਨੌਜਵਾਨ ਬਿਲਕੁਲ ਲੰਬਾਈ ਜਾਂ ਲੰਬਾ ਕੱਦ ਕਹਿੰਦੇ ਉਹਨਾਂ ਦਾ ਕਾਉਂਕੇ ਸਾਹਿਬ ਦੀ ਤਰ੍ਹਾਂ, ਉਸ ਦੀਆਂ ਕਹਿੰਦੇ ਲੱਤਾਂ ਮੋੜ ਕੇ ਤੋੜ ਕੇ ਐ ਪਿੱਛੇ ਰਾਜਦੀਪ ਗਰਦਨ ਨੂੰ ਲਾਈਆਂ ਹੋਈਆਂ ਸੀ।
ਹੂੰ ਜੀ। ਹੂੰ
ਇਹ ਲੱਤਾਂ ਤੋੜ ਕੇ ਗਰਦਨ ਨੂੰ ਲਾਈਆਂ ਹੋਈਆਂ ਸੀ ਤੇ ਅੱਖਾਂ ਕਹਿੰਦੇ ਖੁੱਲੀਆਂ ਸੀ ਤੇ ਮਾੜੀ ਜਿਹੀ ਹਲਚਲ ਹੋ ਰਹੀ ਸੀ ਅੱਖਾਂ 'ਚ। ਕਹਿੰਦੇ ਕਿ ਮੈਂ ਉਦੋਂ ਮੈਨੂੰ ਇਹ ਲੱਗਿਆ ਕਿ ਇਹ ਬੰਦੇ ਦੇ ਵੀ ਆਖਰੀ ਪ੍ਰਾਣ ਹੀ ਚੱਲ ਰਹੇ ਨੇ, ਸਾਹ ਹੀ ਚੱਲ ਰਹੇ ਨੇ। ਬਾਬਾ ਜੀ ਕਹਿੰਦੇ ਕਿ ਜਦੋਂ ਮੈਂ ਹੋਰ ਨੇੜੇ ਜੇ ਹੋ ਕੇ ਦੇਖਿਆ ਵੀ ਮੈਂ ਦੇਖ ਤਾਂ ਲਵਾਂ ਕੌਣ ਹੈ, ਕਹਿੰਦੇ ਫੇਰ ਮੈਨੂੰ ਪਤਾ ਲੱਗਿਆ ਕਿ ਇਹ ਤਾਂ ਗੁਰਦੇਵ ਸਿੰਘ ਕਾਉਂਕੇ ਨੇ।
ਜੀ।
ਉਹ ਲਾਸਟ ਸੀਨ ਸੀਗਾ ਕਾਉਂਕੇ ਸਾਹਿਬ ਦਾ ਜਿਹੜਾ ਉਹ ਬਾਬਾ ਜੀ ਨੇ ਦੇਖਿਆ ਸੀਗਾ।
ਹੂੰ
ਤੇ ਉਸ ਤੋਂ ਬਾਅਦ ਦੂਸਰੇ ਦਿਨ ਪੁਲਿਸ ਕਹਿ ਦਿੰਦੀ ਆ 3 ਜਨਵਰੀ 1993 ਨੂੰ, 2 ਜਨਵਰੀ ਨੂੰ ਕਿ ਕਾਉਂਕੇ ਜੀ ਪੁਲਿਸ ਹਿਰਾਸਤ ਤੋਂ ਫਰਾਰ ਹੋ ਗਏ।
ਹੂੰ ਹੂੰ
ਹੁਣ ਜਿਹੜੀਆਂ ਅੰਦਰਲੀਆਂ ਰਿਪੋਰਟਾਂ ਨੇ ਉਹ ਸੁਣੋ।
ਜੀ।
ਹੁਣ ਜਦੋਂ ਇਹਦੀ FIR ਦਰਜ ਹੋ ਕੇ ਇਹ ਕੇਸ ਚੱਲੂਗਾ ਨਾ ਦੁਬਾਰਾ, ਉਦੋਂ ਇਹ ਚੀਜ਼ਾਂ ਸਾਹਮਣੇ ਆਉਣਗੀਆਂ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਬਿਆਨ ਨੇ, ਇਹ 'ਚ ਬਹੁਤ ਸਾਰੀਆਂ ਚੀਜ਼ਾਂ ਕਲੀਅਰ ਹੁੰਦੀਆਂ ਨੇ।
ਹੂੰ ਜੀ।
ਬਹੁਤ ਸਾਰੇ ਪੁਲਿਸ ਅਫਸਰ ਵੀ, ਇੱਕ SSP ਨੇ ਉਦੋਂ ਇੰਟਰਵਿਊ ਦਿੱਤੀ ਹੋਈ ਆ, ਬਟ ਉਹਨਾਂ ਨੇ ਆਪਣਾ ਨਾਂ ਨਹੀਂ ਦੱਸਿਆ ਹੋਇਆ, ਉਹਨਾਂ ਨੇ ਸਾਰਾ ਵਾਕਿਆ ਬਿਆਨ ਕੀਤਾ ਹੋਇਆ, ਪਰ ਉਹ ਅਨਨੇਮਡ ਆ, ਪਤਾ ਨਹੀਂ ਵੀ ਕਿਹੜੇ SSP ਨੇ ਉਹ।
ਹੂੰ ਜੀ।
ਤੇ ਉਸ ਤੋਂ ਬਾਅਦ ਉਸ ਵੇਲੇ ਹੁਣ ਗੱਲ ਇਹ ਹੈ ਕਿ ਲੋਕ ਕਹਿਣਗੇ ਕਿ ਸਰਕਾਰ ਕਿਹਦੀ ਸੀ।
ਜੀ।
87 ਦੇ ਵਿੱਚ ਪ੍ਰੈਜ਼ੀਡੈਂਟ ਰੂਲ ਲੱਗਿਆ ਤਾਂ ਜਾਰੀ ਰਿਹਾ ਤੇ 92 ਚ ਦੁਬਾਰਾ ਇਲੈਕਸ਼ਨ ਹੋਈ।
ਹੂੰ
92 ਦੇ ਵਿੱਚ, ਹੁਣ ਇਹ ਦਸੰਬਰ 92 ਦੀ ਘਟਨਾ ਜਦੋਂ ਗ੍ਰਿਫਤਾਰ ਹੋਈ, ਫਰਵਰੀ 1992 ਦੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਬਣ ਜਾਂਦੀ ਹੈ।
ਜੀ। ਹੂੰ।
ਡੀਜੀਪੀ ਆਪਣੇ ਗਿੱਲ ਲਗਾਏ ਜਾਂਦੇ ਨੇ, ਜਿਹਨੂੰ ਪਤਾ ਹੀ ਹੈ ਕਿ ਦੋਨਾਂ ਦੀ ਜੋੜੀ ਨੇ ਕਿਸ ਤਰੀਕੇ ਨਾਲ ਬਹੁਤ ਸਾਰੇ ਜਿਹੜੇ ਨੌਜਵਾਨ ਸੀ ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ ਸੀ, ਉਹ ਵੀ ਇਸ ਆਪਰੇਸ਼ਨ ਦੇ ਦੌਰਾਨ ਮਾਰੇ ਗਏ ਸੀ।
ਜੀ। ਨੌਜਵਾਨਾਂ ਨੂੰ। ਹੂੰ। ਹੂੰ। ਬਿਲਕੁਲ।
ਸੋ ਬੇਅੰਤ ਸਿੰਘ ਦੀ ਸਰਕਾਰ ਉਦੋਂ ਸੀ ਤੇ ਬੇਅੰਤ ਸਿੰਘ ਦੀ ਸਰਕਾਰ ਬਣਦੀ ਹੈ, ਮੈਂ ਦੱਸਿਆ ਕਿ ਫਰਵਰੀ 92 ਚ, ਤੇ 25 ਦਸੰਬਰ 92 ਚ ਇਹਨਾਂ ਨੂੰ ਭਾਈ ਸਾਹਿਬ ਨੂੰ ਚੁੱਕਿਆ ਜਾਂਦਾ। ਤੇ ਫਿਰ 2 ਤਰੀਕ ਦੀ ਕਹਿੰਦੇ ਰਾਤ ਨੂੰ ਜਿਹੜਾ ਮੌਕੇ ਦਾ ਐਸਐਸਪੀ ਸੀਗਾ ਮੋਗੇ ਦੇ ਵਿੱਚ, ਉਹ ਸੀ ਸਵਰਨ ਸਿੰਘ।
ਜੀ। ਹੂੰ।
ਤੇ ਸਵਰਨ ਸਿੰਘ ਨੂੰ ਸਰਕਾਰ ਰਾਤੋਂ ਰਾਤ ਬਦਲ ਦਿੰਦੀ ਹੈ।
ਅੱਛਾ।
ਸਵਰਨ ਸਿੰਘ ਦਾ ਤਬਾਦਲਾ ਜਲੰਧਰ ਕਰ ਦਿੱਤਾ ਜਾਂਦਾ ਤੇ ਉਹਨਾਂ ਦੀ ਥਾਂ ਹਰਿੰਦਰ ਸਿੰਘ ਚਹਿਲ ਬਤੌਰ ਐਸਐਸਪੀ ਇੱਥੇ ਲੱਗ ਜਾਂਦੇ ਨੇ ਮੋਗੇ 'ਚ।
ਜੀ।
ਤੇ ਉਦੋਂ ਕਹਿੰਦੇ ਕਿ ਜਿਹੜਾ ਐਸਐਸਪੀ ਸਵਰਨ ਸਿੰਘ ਸੀ, ਉਹ ਜਦੋਂ ਜਲੰਧਰ ਜਾ ਰਿਹਾ ਸੀ, ਕਹਿੰਦੇ ਕਿ ਆਪਣੀ ਕਾਰ ਦੇ ਵਿੱਚ ਉਹ ਡੈੱਡ ਬਾਡੀ ਭਾਈ ਕਾਉਂਕੇ ਦੀ ਰੱਖ ਕੇ ਵੀ ਸਤਲੁਜ ਦਰਿਆ ਸਿੱਟ ਜਾਂਦਾ, ਇਹ ਕਿਹਾ ਗਿਆ।
ਅੱਛਾ।
ਇਹ ਗੱਲਾਂ ਸਾਹਮਣੇ ਆਈਆਂ ਨੇ ਕਿ ਐਦਾਂ ਹੋਇਆ, ਪਰ ਇਹਦਾ ਕੋਈ ਸਬੂਤ ਨਹੀਂ ਹੈਗਾ।
ਹੂੰ।
ਇਹ ਗੱਲ ਇਹ ਹੈ ਕਿ ਸਬੂਤ ਉਦੋਂ ਹੀ ਲੱਭਣਗੇ ਜਦੋਂ ਇਸ ਮਾਮਲੇ ਦੀ ਜਾਂਚ ਹੋਊ, ਇੱਕ ਪ੍ਰੋਪਰ ਐਸਆਈਟੀ ਬਣੇ, ਉਹਦੇ 'ਚ ਜਾਂਚ ਦੇ ਵਿੱਚ ਸਭ ਕੁਝ ਕੱਲੇ-ਕੱਲੇ ਪੁਲਿਸ ਵਾਲੇ ਦਾ ਰੋਲ ਹੈ ਉਹ ਸਾਹਮਣੇ ਆਏ।
ਜਾਂਚ ਹੋਵੇਗੀ। ਹੂੰ। ਜੀ।
ਇਹਦੇ ਵਿੱਚ ਜਿਹੜੇ ਇੱਕ ਉਹਨਾਂ ਦੇ ਪਿੰਡ ਦਾ ਮੁੰਡਾ ਸੀਗਾ ਭਾਈ ਸਾਹਿਬ ਦੇ, ਤੇ ਉਹ ਕਹਿੰਦੇ ਕਿ ਉਹਦੀ ਰਿਹਾਈ ਹੋਈ ਸੀ ਕੋਈ ਜਨਵਰੀ 30 ਜਨਵਰੀ 1993 ਨੂੰ, ਤੇ ਉਹ ਕਹਿੰਦੇ ਉਹਨੇ ਆ ਕੇ ਵੀ ਦੱਸਿਆ ਵੀ ਇਦਾਂ ਵੀ ਬਹੁਤ ਜ਼ਿਆਦਾ ਪੁਲਿਸ ਨੇ ਤਸ਼ੱਦਦ ਕੀਤਾ ਆ। ਅੱਛਾ, ਇਹਦੇ 'ਚ ਇੱਕ ਉਸ ਤੋਂ ਪਹਿਲਾਂ ਦਾ ਵੀ ਇੱਕ ਜ਼ਿਕਰ ਹੈ।
ਜੀ। ਹੂੰ।
ਇਹ ਤਾਂ 1992 'ਚ ਆਖਰੀ ਵਾਰ ਜਦੋਂ ਅਰੈਸਟ ਕੀਤੇ ਗਏ, ਉਸ ਤੋਂ ਬਾਅਦ ਮੁੜ ਕੇ ਨਹੀਂ ਆਏ।
ਹੂੰ।
ਇਸ ਤੋਂ ਪਹਿਲਾਂ 91 ਦੀ ਵੀ ਇੱਕ ਘਟਨਾ ਰਾਜਦੀਪ, 91 'ਚ ਸੁਮੇਧ ਸਿੰਘ ਸੈਣੀ ਐਸਐਸਪੀ ਸੀ।
ਅੱਛਾ। ਹੂੰ।
ਇੱਕ ਵਾਰ ਕਹਿੰਦੇ ਉਹ ਸੁਮੇਧ ਸਿੰਘ ਸੈਣੀ ਨੇ ਵੀ ਭਾਈ ਸਾਹਿਬ ਨੂੰ ਅਰੈਸਟ ਕੀਤਾ ਸੀ, ਤੇ ਸੁਮੇਧ ਸਿੰਘ ਸੈਣੀ ਤੇ ਵੀ ਬੜੇ ਇਲਜ਼ਾਮ ਨੇ ਕਿ ਉਹਨਾਂ ਨੇ ਵੀ ਬਹੁਤ ਅਣਮਨੁੱਖੀ ਤਸ਼ੱਦਦ ਕੀਤਾ ਸੀਗਾ।
ਹੂੰ।
ਕਹਿੰਦੇ ਕਿ ਉਹਨਾਂ ਨੂੰ ਪੁੱਠੇ ਲਮਕਾ ਕੇ ਕਿ ਸਿਗਰਟ ਦਾ ਧੂੰਆਂ ਉਹਨਾਂ ਦੇ ਉੱਤੇ ਸੁੱਟਿਆ ਗਿਆ।
ਅੱਛਾ ਜੀ।
ਤੇ ਇਹ ਜਾਣਕਾਰੀ ਜਿਹੜੀ ਕਿ ਮਿਲ ਰਹੀ ਆ, ਕਹਿੰਦੇ ਕਿ ਫਿਰ ਜਦੋਂ ਭਾਈ ਸਾਹਿਬ ਲਮਕ ਰਹੇ ਹੁੰਦੇ ਤੇ ਉਹ ਕਹਿੰਦੇ ਨੇ ਕਿ ਇਦਾਂ ਨਾ ਕਰੋ।
ਹੂੰ। ਹੂੰ।
ਇਹ ਵੀ ਕਿਹਾ ਗਿਆ ਕਿ ਥੋੜਾ ਬਹੁਤਾ ਉਹਨਾਂ ਨੇ ਧੱਕਾ ਧੁੱਕਾ ਉਦੋਂ ਐਸਐਸਪੀ ਨੂੰ ਦਿੱਤਾ, ਤੇ ਉਹ ਤੋਂ ਬਾਅਦ ਕਹਿੰਦੇ ਫਿਰ ਬਹੁਤ ਜ਼ਿਆਦਾ ਹੋਰ ਉਹਨਾਂ ਨੂੰ ਟੌਰਚਰ ਕੀਤਾ ਗਿਆ ਸੀ। ਮਤਲਬ ਇੱਕ ਵਾਰ ਨਹੀਂ, ਬਹੁਤ ਵਾਰ ਉਹਨਾਂ ਨੂੰ ਟੌਰਚਰ ਕੀਤਾ ਗਿਆ ਸੀ।
ਹੂੰ।
ਪਰ ਕਹਿੰਦੇ ਜਦੋਂ 25 ਦਸੰਬਰ ਨੂੰ ਜਦੋਂ ਪੁਲਿਸ ਉਹਨਾਂ ਨੂੰ ਲੈ ਕੇ ਜਾ ਰਹੀ ਸੀ, ਜਿਹੜੇ ਨਾਲ ਦੇ ਲੋਕ ਸੀਗੇ ਤੇ ਉਹ ਕਹਿੰਦੇ ਕਹਿ ਗਏ ਸੀਗੇ ਕਾਉਂਕੇ ਜੀ ਕਿ ਹੁਣ ਵੀ ਮਿੱਤਰੋ ਲਾਸਟ ਵਾਰੀ ਆ ਅਰੈਸਟ ਆਪਣੀ, ਵੀ ਇਸ ਤੋਂ ਬਾਅਦ ਕੋਈ ਅਰੈਸਟ ਨਹੀਂ ਪੈਣੀ।
ਹੂੰ।
ਸ਼ਾਇਦ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਹੁਣ ਨਹੀਂ ਉਹ ਕਰੂਗੀ ਪੁਲਿਸ। ਤੇ ਮਤਲਬ ਸ਼ੱਕ ਉਹਨਾਂ ਤੇ ਇਹੀ ਜਤਾਇਆ ਗਿਆ ਕਿ ਖਾਲਿਸਤਾਨੀ ਸਮਰਥਕ ਨੇ ਜੀ, ਜੇ ਖਾਲਿਸਤਾਨੀਆਂ ਦੇ ਨਾਲ ਇਹਨਾਂ ਦਾ ਲਿੰਕ ਆ, ਜਿਹੜਾ ਕਿ ਅੱਜ ਤੱਕ ਰਾਜਦੀਪ ਸਾਬਤ ਹੀ ਨਹੀਂ ਹੋਇਆ।
ਹੂੰ ਹੂੰ ਹੂੰ
ਇੰਨੀਆਂ ਇਨਕੁਆਰੀਆਂ ਹੋਈਆਂ ਉਹਨਾਂ ਦੇ ਖਿਲਾਫ, ਇੱਕ ਵੀ ਜਾਂਚ ਰਿਪੋਰਟ 'ਚ ਸਾਬਤ ਨਹੀਂ ਹੋਇਆ ਕਿ ਉਹ ਇਸ ਤਰੀਕੇ ਦੇ ਨਾਲ ਕਿਸੇ ਖਾਲਿਸਤਾਨੀ ਮੂਵਮੈਂਟ ਦਾ ਕੋਈ ਹਿੱਸਾ ਸੀ।
ਜੀ।
ਇਹ ਸਭ ਸ਼ੱਕ ਦੇ ਬਿਨਾਂ ਤੇ ਪੁਲਿਸ ਦੇ ਵੱਲੋਂ ਕੀਤਾ ਗਿਆ।
ਹੂੰ
ਤੇ ਹੁਣ 21 ਸਾਲ ਬਾਅਦ ਜਾ ਕੇ ਇੱਕ ਉਮੀਦ ਜਗੀ ਆ ਪਰਿਵਾਰ ਨੂੰ, ਕਿਉਂਕਿ ਉਸ ਤੋਂ ਪਹਿਲਾਂ ਤੁਸੀਂ ਜਾਂ ਆਪਾਂ ਸੁਣੇ ਹੀ ਨਹੀਂ ਅਸੀਂ ਨੇ ਕਿ ਐਦਾਂ ਮਾਮਲਾ ਚੱਕਿਆ ਹੋਵੇ।
ਹੂੰ ਬਿਲਕੁਲ। ਮੈਂ ਅੱਜ ਜਦੋਂ ਤੁਸੀਂ ਮੈਨੂੰ ਅੱਜ ਇਹ ਮਾਮਲਾ ਸੁਣਾਇਆ, ਜਿਵੇਂ ਅਸੀਂ ਅੱਜ ਕੱਲ੍ਹ ਦੇ ਨੌਜਵਾਨ ਆ, ਚਾਹੇ ਅਸੀਂ ਇਸ ਖੇਤਰ ਦੇ ਵਿੱਚ ਵੀ ਆ ਨਾ, ਪੱਤਰਕਾਰਤਾ ਦੇ ਖੇਤਰ 'ਚ, ਬਹੁਤਾਂ ਨੂੰ ਨਹੀਂ ਪਤਾ, ਇਸ ਕਹਾਣੀ ਦਾ ਹੀ ਨਹੀਂ ਪਤਾ ਵੀ ਯਾਰ ਇਸ ਤਰੀਕੇ ਦੇ ਨਾਲ ਹੋਇਆ ਸੀ, ਤੇ ਇੱਕ ਰੌਂਗਟੇ ਖੜੇ ਹੁੰਦੇ ਨੇ ਇਹਨੂੰ ਸੁਣ ਕੇ।
ਹੂੰ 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 ਹੂੰ
ਰਾਹੁਲ ਜੀ, ਸਵਾਲ ਵੀ ਲੈਣਾ ਚਾਹਾਂਗਾ ਇੱਥੇ, ਇੱਕ ਕਾਰਜਕਾਰੀ ਜਥੇਦਾਰ ਹੋਵੇ ਇੱਕ ਉਸ ਤਖਤ ਦਾ ਜਿਹਨੂੰ ਇੱਕ ਪੰਥ ਦਾ ਸੁਪਰੀਮ ਕੋਰਟ ਮੰਨਿਆ ਜਾਂਦਾ ਹੋਵੇ।
ਹੂੰ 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 ਤੁਸੀਂ ਕਹਿ ਰਹੇ ਹੋ ਵੀ ਪੰਥ ਨੇ ਕਿਉਂ ਨਹੀਂ ਉਹ ਕੀਤਾ ਕੁਛ?
ਜੀ, ਪੰਥ ਨੇ ਕਿਉਂ ਨਹੀਂ ਹਾਲੇ ਤੱਕ ਉਹ ਕੀਤਾ?
ਰਾਜਦੀਪ ਉਦੋਂ, ਹਾਂ ਇਹ ਤਾਂ ਸਵਾਲ ਹੈ ਨਾ ਕਿ ਹਲੇ ਤੱਕ ਕਿਉਂ ਨਹੀਂ ਕੀਤਾ। ਪਰ ਹਾਂ ਬਿਲਕੁਲ ਆਈ,
ਕਿਉਂਕਿ ਅਕਾਲੀ ਦਲ ਦੀ ਸਰਕਾਰ ਵੀ ਆਈ, ਸ਼੍ਰੋਮਣੀ ਕਮੇਟੀ ਅਕਾਲੀ ਦਲ ਸਾਰਾ ਦਿੱਲੀ 'ਚ ਵੀ ਆਪਣਾ ਸੀ, ਸਭ ਕੁਝ ਸੀਗਾ, ਪੰਥ ਦੀ ਸਰਕਾਰਾਂ ਰਹੀਆਂ ਗਈਆਂ, ਫਿਰ ਉਦੋਂ ਕਿਉਂ ਨਹੀਂ ਇਸ ਚੀਜ਼ ਦੀ ਜਾਂਚ ਦੇ ਮਗਰ ਕਿਸੇ ਨੇ ਇਹ ਚੀਜ਼ ਚੱਕੀ?
ਬਿਲਕੁਲ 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 ਆਈ। ਗੱਲ ਉਹੀ ਹੈ ਨਾ ਕਿ ਕਿਉਂ ਨਹੀਂ ਤੁਸੀਂ ਅਣਗੌਲਾ ਕਿਉਂ ਕੀਤਾ?
ਹੂੰ
ਤੁਸੀਂ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋਣ, ਇਸ ਤਰੀਕੇ ਦੇ ਨਾਲ ਉਹਨਾਂ ਨੂੰ ਪੁਲਿਸ ਅਰੈਸਟ ਕਰੇ, ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕਰੇ, ਫਿਰ ਉਹ ਮਿਲਣ ਹੀ ਨਾ ਦੁਬਾਰੇ, ਪੁਲਿਸ ਕਹਿ ਦੇ ਕਿ ਜੀ ਫਰਾਰ ਹੋ ਗਏ, ਫਰਾਰ ਹੋ ਗਏ ਤਾਂ ਗਏ ਕਿੱਥੇ, ਬਾਡੀ ਵੀ ਨਹੀਂ ਮਿਲਦੀ।
ਹੂੰ ਹੂੰ
ਤੇ ਉਸ ਤੋਂ ਬਾਅਦ ਮਤਲਬ ਇੰਨੀਆਂ ਸਰਕਾਰਾਂ ਆਈਆਂ, ਨਹੀਂ ਹੋਇਆ।
ਜੀ
ਇਹ ਤਾਂ ਵੀ ਹੁਣ ਜੇ ਸਰਬਜੀਤ ਸਿੰਘ ਵੇਰਕਾ, ਜਿਹੜੇ ਮੈਂ ਕਹਿ ਰਿਹਾ ਨਾ ਮਨੁੱਖੀ ਅਧਿਕਾਰ ਵਾਲੇ, ਜੇ ਇਹ ਬੀਪੀ ਤਿਵਾੜੀ ਸਾਹਿਬ ADGP ਦੀ ਉਹ ਰਿਪੋਰਟ ਨਾ ਚੁੱਕ ਕੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਜਾਂਦੇ ਤਾਂ ਸ਼ਾਇਦ ਮੈਨੂੰ ਲੱਗਦਾ ਹੁਣ ਵੀ ਨਹੀਂ ਇਹ ਮਾਮਲਾ ਸਾਹਮਣੇ ਆਉਣਾ ਸੀ। ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਗੁਰਦੇਵ ਸਿੰਘ ਕੌਂਕੇ ਵਾਕਈ ਕੀ ਕਾਰਜਕਾਰੀ ਜਥੇਦਾਰ ਸੀਗੇ ਅਕਾਲ ਤਖ਼ਤ ਸਾਹਿਬ ਦੇ, ਨਹੀਂ ਪਤਾ ਲੋਕਾਂ ਨੂੰ।
ਜੀ ਹੂੰ ਬਿਲਕੁਲ।
ਤੇ ਉਹਨਾਂ ਦੇ ਨਾਲ ਆਹ ਚੀਜ਼ ਅਣਮਨੁੱਖੀ ਤਸ਼ੱਦਦ ਹੋਇਆ ਹੋਵੇ ਤੇ ਬਹੁਤ ਦਰਦ ਵਾਲੀ ਕਹਾਣੀ ਹੈ ਤੇ ਬਹੁਤ ਸ਼ਰਮਿੰਦਾ ਵੀ ਕਰਦੀ ਹੈ ਕਿ ਇੰਨੀਆਂ।
ਹੂੰ ਜਿਵੇਂ ਕਹਿੰਦੇ ਨੇ ਨਾ ਵੀ ਇਤਿਹਾਸ ਦੇ ਪੰਨਿਆਂ 'ਚ ਦੱਬੇ ਰਹਿ ਜਾਂਦੇ ਨੇ ਕੇਸ ਜਾਂ ਫਾਈਲਾਂ 'ਚ ਬੰਦ ਰਹਿ ਜਾਂਦੇ ਨੇ, ਮੈਨੂੰ ਲੱਗਦਾ ਕੌਂਕੇ ਸਾਹਿਬ ਦਾ ਵੀ ਕੇਸ ਇਸੇ ਤਰ੍ਹਾਂ ਫਾਈਲਾਂ ਦੇ ਵਿੱਚ ਧੂੜ ਦੇ ਵਿੱਚ ਦੱਬਿਆ ਹੀ ਰਹਿ ਗਿਆ।
ਹੂੰ ਹੂੰ
ਜੇ ਵੀਪੀ ਤਿਵਾੜੀ ਜੀ ਦੀ ਇਹ ਰਿਪੋਰਟ ਨਾ ਆਉਂਦੀ ਤਾਂ ਸ਼ਾਇਦ ਦੁਨੀਆ ਨੂੰ ਇਹ ਪਤਾ ਹੀ ਨਹੀਂ ਲੱਗਣਾ ਸੀਗਾ।
ਹੂੰ ਹੂੰ ਹੂੰ
ਸਾਡੇ ਵਰਗੇ ਨੌਜਵਾਨ ਪੀੜ੍ਹੀ ਨੂੰ ਤਾਂ ਮੈਨੂੰ ਲੱਗਦਾ ਜਮਾਂ ਹੀ ਨਹੀਂ ਪਤਾ ਲੱਗਣਾ ਸੀ ਯਾਰ ਵੀ ਕੋਈ ਜਥੇਦਾਰ ਸੀਗੇ ਜਿਨ੍ਹਾਂ ਦਾ ਇਸ ਤਰੀਕੇ ਦੇ ਨਾਲ ਪਤਾ ਹੀ ਨਹੀਂ ਲੱਗਿਆ ਕਿ ਉਹ ਜਿਉਂਦੇ ਨੇ ਜਾਂ ਮਾਰੇ ਗਏ।
ਹੂੰ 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 ਬਿਲਕੁਲ। ਬੀਪੀ ਤਿਵਾੜੀ ਸਾਹਿਬ ਦੀ ਰਿਪੋਰਟ ਵੀ ਨਾ ਇਹ ਕਹਿੰਦੀ ਹੈ ਰਾਜਦੀਪ ਕਿ ਜਿਹੜੇ ਇਨਵੋਲਵ ਸੀਗੇ ਇਸ ਗ੍ਰਿਫਤਾਰੀ ਕਰਨ ਦੇ ਵਿੱਚ ਭਾਈ ਸਾਹਿਬ ਦੀ, ਕਿ ਉਹ ਪੁਲਿਸ ਮੁਲਾਜ਼ਮਾਂ ਨੂੰ ਦੋ ਦੋ ਵਾਰ ਅੱਗੇ ਅੱਗੇ ਤਰੱਕੀਆਂ ਦਿੱਤੀਆਂ ਗਈਆਂ ਨੇ।
ਹੂੰ
ਤੇ ਫਿਰ ਉਹ ਚੀਜ਼ਾਂ ਸਾਰੀਆਂ ਘੁੰਮਦੀਆਂ ਘੁਮਾਉਂਦੀਆਂ ਇੱਥੇ ਆਈਆਂ ਨੇ ਕਿ ਭਾਈ ਸਾਹਿਬ ਦੇ ਨਾਲ ਇਹ ਗਲਤ ਹੋਇਆ ਸੀ, ਸ਼ੱਕ ਦੇ ਬਿਆਨ ਤੇ ਸਿਰਫ ਪੁਲਿਸ ਉਹਨਾਂ ਨੂੰ ਚੁੱਕ ਕੇ ਲੈ ਕੇ ਜਾਂਦੀ ਆ।
ਹੂੰ ਰਾਓ ਜੀ, ਪਰਿਵਾਰ ਨੇ ਵੀ ਨਹੀਂ ਕਦੇ ਕੋਸ਼ਿਸ਼ ਕੀਤੀ ਕਿ, ਕਿਉਂਕਿ ਪਰਿਵਾਰ ਤਾਂ ਕਰਦਾ, ਹੁਣ ਜਿਵੇਂ ਆਪਾਂ ਦੇਖਦੇ ਹਾਂ ਗੁਰਦਾਸਪੁਰ ਜਾਂ ਅੰਮ੍ਰਿਤਸਰ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਨੌਜਵਾਨਾਂ ਦਾ ਫੇਕ ਐਨਕਾਊਂਟਰ ਹੋਇਆ ਸੀ, ਪਰਿਵਾਰਾਂ ਨੇ ਕੇਸ ਦਰਜ ਕਰਵਾਏ, ਉਹਨਾਂ ਨੂੰ ਇਨਸਾਫ ਮਿਲਿਆ।
ਹੂੰ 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 ਨਹੀਂ ਹੋ ਨਹੀਂ ਸਕਦਾ ਰਾਜਦੀਪ ਕਿ ਪਰਿਵਾਰ ਨੇ ਕੋਸ਼ਿਸ਼ ਨਾ ਕੀਤੀ ਹੋਵੇ, ਇਹ ਨਹੀਂ ਹੋ ਸਕਦਾ।
ਕੀ ਇਸ ਮਾਮਲੇ ਦੇ ਵਿੱਚ ਪਰਿਵਾਰ ਨੇ ਨਹੀਂ ਕੋਈ ਕੋਸ਼ਿਸ਼ ਕੀਤੀ? ਹੂੰ
1992-93 ਦੀਆਂ ਗੱਲਾਂ ਨੇ, ਹੋ ਹੀ ਨਹੀਂ ਸਕਦਾ ਪਰਿਵਾਰ ਨੇ ਨਾ ਕੀਤਾ ਹੋਵੇ। ਹੁਣ ਗੱਲ ਦੇਖੋ ਨਾ, 87 ਤੋਂ 92 ਤੱਕ ਪ੍ਰੈਜ਼ੀਡੈਂਟ ਰੂਲ ਰਿਹਾ, 92 ਤੋਂ 97 ਤੱਕ ਕਾਂਗਰਸ ਸਰਕਾਰ ਰਹੀ ਬੇਅੰਤ ਸਿੰਘ ਦੀ, ਤੇ ਜਿਸ ਦੇ ਵਿੱਚ ਬਹੁਤ ਕੁਝ ਇਸ ਤਰੀਕੇ ਦਾ ਹੋਇਆ।
ਹੂੰ ਜੀ। ਹੂੰ
ਤੇ ਪਰ ਫਿਰ ਅੱਗੇ ਜਦੋਂ 97 ਤੋਂ ਬਾਅਦ ਫਿਰ ਅਕਾਲੀ ਦਲ ਦੀ ਸਰਕਾਰ ਦੋ ਤਿੰਨ ਵਾਰ ਬਣਦੀ ਆ, ਤੇ ਉਦੋਂ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ। ਸੋ ਇਹ ਹੁਣ ਸਵਾਲ ਵੀ ਉੱਠ ਰਹੇ ਨੇ ਅਕਾਲੀ ਦਲ ਤੇ ਤੇ SGPC ਤੇ ਸਵਾਲ ਉੱਠ ਰਹੇ ਨੇ ਕਿ 21 ਸਾਲ ਬਾਅਦ ਹੁਣ ਤੁਸੀਂ ਤੁਹਾਨੂੰ ਜਾਗ ਆਈ ਆ ਤੇ ਤੁਸੀਂ ਪਹਿਲਾਂ ਇਹ ਕੋਸ਼ਿਸ਼ ਕਿਉਂ ਨਹੀਂ ਕੀਤੀ?
ਹੂੰ ਉਦੋਂ ਵੀ ਵਿਰੋਧ ਹੋ ਸਕਦਾ ਸੀ। ਜੇ ਉਦੋਂ 92 ਚ ਬੇਅੰਤ ਸਿੰਘ ਦੀ ਸਰਕਾਰ ਸੀ ਤਾਂ ਅਕਾਲੀ ਦਲ ਵਿਰੋਧੀ ਧਿਰ ਸੀਗੀ, ਹੋਰ ਤਾਂ ਕੋਈ ਪਾਰਟੀ ਨਹੀਂ ਸੀਗੀ। ਅਕਾਲੀ ਦਲ ਨੇ ਉਦੋਂ ਕਿਉਂ ਨਹੀਂ ਮੁੱਦਾ ਚੱਕਿਆ ਇਸ ਚੀਜ਼ ਦਾ?
ਨਹੀਂ, ਕੁਝ ਨੌਜਵਾਨਾਂ ਦਾ ਕਹਿੰਦੇ ਚੱਕਿਆ ਸੀਗਾ, ਸਿਮਰਜੀਤ ਮਾਨ ਤੇ ਪ੍ਰਕਾਸ਼ ਸਿੰਘ ਬਾਦਲ ਨੇ ਕੁਝ ਨੌਜਵਾਨਾਂ ਦਾ ਬੀੜਾ ਚੁੱਕਿਆ ਸੀ।
ਹੂੰ
ਪਰ ਦੇਖੋ ਉਦੋਂ ਹਾਲਾਤ ਬਹੁਤ ਹੋਰ ਸੀ, ਉਦੋਂ ਤਾਂ ਸੁਣਦੀ ਨਹੀਂ ਸੀ ਪੁਲਿਸ ਕਿਸੇ ਦੀ।
ਹੂੰ
ਪੁਲਿਸ ਨੂੰ ਤਾਂ ਫ੍ਰੀ ਹੈਂਡ ਮਿਲਿਆ ਸੀ, KPS Gill ਨੂੰ ਕੌਣ ਪੁੱਛ ਸਕਦਾ ਸੀ?
ਹੂੰ
ਫ੍ਰੀ ਹੈਂਡ ਦਿੱਤਾ ਹੋਇਆ ਬੇਅੰਤ ਸਿੰਘ ਨੇ ਉਹਨੂੰ, ਜਿੱਥੇ ਜੀ ਕਰਦਾ ਸੀ ਉੱਥੇ ਉਹ ਚੱਕ ਕੇ ਐਨਕਾਊਂਟਰ ਬਣਾ ਦਿੰਦਾ ਸੀ, ਜਿਹਨੂੰ ਜੀ ਕਰਦੀ ਸੀ ਪੁਲਿਸ ਉਦੋਂ ਚੱਕ ਕੇ ਗ੍ਰਿਫਤਾਰ ਕਰ ਲੈਂਦੀ ਸੀ।
ਜੀ। ਹੂੰ
CIA staff ਦੇ ਵਿੱਚ ਰਾਜਦੀਪ, ਮਤਲਬ ਉਦੋਂ ਪਤਾ ਹੀ ਨਹੀਂ ਵੀ ਕਿਸ ਤਰੀਕੇ ਦਾ ਤਸ਼ੱਦਦ ਕੀਤਾ ਜਾਂਦਾ ਸੀਗਾ ਨੌਜਵਾਨਾਂ ਤੇ।
ਮੈਨੂੰ ਇਹ ਲੱਗਦਾ ਰਾਓ ਜੀ, ਹੂੰ
ਜਿਹੜਾ ਬੰਦਾ ਇਨਵੋਲਵ ਨਹੀਂ ਹੁੰਦਾ ਸੀ ਉਹਨੂੰ ਪੁਲਿਸ ਕੁੱਟ ਕੇ ਮਨਾ ਲੈਂਦੀ ਸੀ ਯਾਰ। ਮਤਲਬ ਬੰਦਾ ਕਹਿੰਦਾ ਸੀ ਕਿ ਮੈਂ ਇਸ ਕੁੱਟ ਤੋਂ ਤਾਂ ਬਚ ਜੂੰਗਾ, ਮੈਂ ਜੋ ਜੁਰਮ ਕਬੂਲ ਨਹੀਂ ਕੀਤਾ ਘੱਟੋ ਘੱਟ ਮੈਂ ਉਹਨੂੰ ਕਬੂਲ ਕਰਕੇ ਜੇਲ੍ਹ 'ਚ ਆਰਾਮ ਨਾਲ ਤਾਂ ਬਹਿ ਜੂੰਗਾ, ਮੈਨੂੰ ਇਸ ਤਰੀਕੇ ਦੇ ਨਾਲ ਮੇਰੇ ਤੇ ਤਸ਼ੱਦਦ ਤਾਂ ਨਹੀਂ ਨਾ ਕੀਤਾ ਜਾਊਗਾ।
ਹੂੰ ਹੂੰ ਜੀ।
ਸੋ ਤਸ਼ੱਦਦ ਇੰਨਾ ਹੁੰਦਾ ਸੀ ਕਿ ਫਿਰ ਜਿਹੜਾ ਬੰਦਾ ਸਹੀ ਵੀ ਆ ਉਹ ਤੋਂ ਵੀ ਪੁਲਿਸ ਜੁਰਮ ਮਨਾ ਲੈਂਦੀ ਸੀ ਕਿ ਹਾਂ ਤੂੰ ਕਬੂਲ ਕਰ, ਅਗਲਾ ਕਹਿੰਦਾ ਸੀ ਮਾਰ ਦੇਣਗੇ।
ਬਿਲਕੁਲ, ਜਿਵੇਂ ਤੁਸੀਂ ਇੱਕ ਕਹਾਣੀ ਦੱਸੀ ਹੈ ਨਾ ਵੀ ਇਹ ਕਿੱਸਾ ਹੋਇਆਗਾ, ਮੈਨੂੰ ਲੱਗਦਾ ਜੇ ਇਹ ਜਿਵੇਂ ਅਲੋਪ ਰਿਹਾ ਫਿਰ ਹੋਰ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਦੇ ਕਿੱਸੇ ਹੋਣਗੇ।
ਜਦੋਂ ਕਾਰਜਕਾਰੀ ਜਥੇਦਾਰ ਦਾ ਕੇਸ, ਉਹਨਾਂ ਦੇ ਕੇਸ ਨੂੰ ਇਨਸਾਫ ਨਾ ਮਿਲੇ ਤੇ ਉਹ ਤਾਂ ਫਿਰ ਹੈ ਹੀ ਹੈ ਨਾ।
ਹੂੰ
ਹਜ਼ਾਰਾਂ ਨੌਜਵਾਨ ਸੀਗੇ ਰਾਜਦੀਪ ਜਿਹੜੇ ਇਦਾਂ ਹੋਏ ਨੇ, ਬਹੁਤ ਸਾਰੇ ਕੇਸ ਚੱਲੇ ਨੇ, ਪਰਿਵਾਰਾਂ ਨੇ ਲੜੇ ਵੀ ਨੇ।
ਜੀ, ਬਥੇਰਿਆਂ ਨੂੰ ਇਨਸਾਫ ਵੀ ਮਿਲ ਗਿਆ।
ਮੈਂ ਪਹਿਲਾਂ ਆਪਾਂ ਸ਼ੁਰੂ 'ਚ ਆਪਾਂ ਕਿਹਾ ਇਨਸਾਫ ਵੀ ਮਿਲਿਆ।
ਹੂੰ
ਅੱਜ ਜਿਹੜੇ 80-80 ਸਾਲ ਦੇ ਬੰਦੇ ਰਿਟਾਇਰਡ ਹੋ ਕੇ ਮੁਲਾਜ਼ਮ ਫਿਰਦੇ ਸੀ, 80 ਸਾਲ ਚ ਆ ਕੇ ਉਹਨਾਂ ਨੂੰ ਸਜ਼ਾਵਾਂ ਹੋਈਆਂ ਨੇ।
ਸਜ਼ਾਵਾਂ ਹੋ ਗਈਆਂ ਜੀ।
ਤੇ ਇਦਾਂ ਤਾਂ ਨਹੀਂ ਹੈ, ਪਰ ਹੁਣ ਇਸ ਗੱਲ ਦਾ ਇਹ ਹੈ ਕਿ ਚਲੋ 21 ਸਾਲ ਬਾਅਦ ਵੀ ਸਹੀ ਜਾਗੇ ਤਾਂ ਸਹੀ, SGPC ਜਾਗੀ ਤਾਂ ਸਹੀ।
ਹੂੰ
ਹੁਣ ਇਸ ਤੇ ਇਹ ਕਰਾਉਣੀ ਚਾਹੀਦੀ ਹੈ FIR ਦਰਜ ਇਸ ਰਿਪੋਰਟ ਦੇ ਹਿਸਾਬ ਨਾਲ, ਤੇ ਇਹ ਲੱਭਣੇ ਚਾਹੀਦੇ ਨੇ ਜਿਹੜੇ ਇਤਿਹਾਸ ਦੇ ਪੰਨਿਆਂ 'ਚ ਜਿਹੜੇ ਬੰਦਿਆਂ ਨੇ ਗਵਾਹੀਆਂ ਦਿੱਤੀਆਂ ਹੋਈਆਂ, ਜਿਹੜੇ ਬੰਦਿਆਂ ਨੇ ਲਿਖਿਆ ਹੋਇਆ, ਜੇ ਇਹਨਾਂ 'ਚੋਂ ਬੰਦੇ ਜਿਉਂਦੇ ਨੇ ਤਾਂ ਇਹ ਲੱਭ ਕੇ ਲੈ ਕੇ ਆਉਣੇ ਚਾਹੀਦੇ ਨੇ, ਕਿਉਂਕਿ ਹੁਣ ਹਾਲਾਤ ਉਹ ਨਹੀਂ ਹੈਗੇ। ਹੁਣ ਉਹ ਜਿਹੜੀ ਗਵਾਹੀਆਂ ਨੇ ਉਹ ਦੇ ਸਕਦੇ ਨੇ। ਸੋ ਇਹ ਘਾਲਣਾ ਕਰਨੀ ਪਊਗੀ SGPC ਨੂੰ ਵੀ, ਅਕਾਲੀ ਦਲ ਦਾ ਵੀ ਰੋਲ ਬਣਦਾ, ਹੋਰ ਸਿੱਖ ਕੌਮ ਦਾ ਸਾਰਿਆਂ ਦਾ ਹੀ ਰੋਲ ਬਣਦਾ, ਮੌਜੂਦਾ ਸਰਕਾਰ ਦਾ ਵੀ ਰੋਲ ਬਣਦਾ।
ਜੀ ਬਿਲਕੁਲ। ਪੂਰੇ ਪੰਥ ਦਾ ਕੰਮ।
ਦੇਖੋ, ਕਿਸੇ ਦੇ ਨਾਲ ਇੰਨਾ ਬੇਇਨਸਾਫੀ ਹੋਈ ਹੋਵੇ ਤੇ ਸਰਕਾਰਾਂ ਦਾ ਕੰਮ ਤਾਂ ਇਹੀ ਹੈ ਨਾ ਕਿ ਇਨਸਾਫ ਦਿਵਾਇਆ ਜਾਵੇ।
ਉਹ ਮਾਮੂਲੀ ਬੰਦਾ ਥੋੜੀ ਸੀ, ਨਾਲ ਇੱਕ ਆਮ ਵਿਅਕਤੀ ਕਹੇ ਤਾਂ ਆਪਾਂ ਬੰਦਾ ਛੱਡ ਵੀ ਦੇਵੇ, ਇੱਕ ਪੰਥ ਦਾ ਜਥੇਦਾਰ ਸੀ, ਚਾਹੇ ਕਾਰਜਕਾਰੀ ਸੀ ਪਰ ਐਲਾਨਿਆ ਤਾਂ ਪੰਥ ਨੇ ਸੀ ਨਾ, ਆਪਦਾ ਜਥੇਦਾਰ ਐਲਾਨਿਆ ਸੀ।
ਬਿਲਕੁਲ। ਹੂੰ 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 ਹੂੰ
ਅੱਜ ਅਸੀਂ ਜੇ ਸਾਡੇ ਜਥੇਦਾਰ ਨੂੰ ਇਨਸਾਫ ਨਹੀਂ ਦਵਾ ਸਕਿਆ ਪੰਥ, ਫਿਰ ਅਸੀਂ ਆਮ ਸਿੱਖ ਨੂੰ, ਇੱਕ ਜਿਹੜਾ ਆਮ ਨਾਗਰਿਕ ਆਮ ਸਿੱਖ ਆ, ਉਹਨੂੰ ਇਨਸਾਫ ਕਿਵੇਂ ਦਵਾਵਾਂਗੇ?
ਹੂੰ ਹੂੰ ਨਹੀਂ, ਉਹੀ ਗੱਲ ਹੈ ਕਿ ਹੁਣ ਦੇਖੋ ਇਕੱਠੇ ਹੋ ਕੇ ਚੱਲਣਾ ਪੈਣਾ ਸਾਰਿਆਂ ਨੂੰ।
ਜੀ।
ਤੇ ਉਮੀਦ ਤਾਂ ਹੈਗੀ ਹੈ ਕਿ ਜਿਹੜਾ SGPC ਵਫਦ ਹੁਣ ਮਿਲਿਆ ਜਾ ਕੇ ਪਰਿਵਾਰ ਨੂੰ, ਤੇ ਹੁਣ ਪਰਿਵਾਰ ਨੂੰ ਨਾਲ ਲੈ ਕੇ ਕਿਸੇ ਤਰੀਕੇ ਨਾਲ FIR ਹੈ ਜਿਹੜੀ ਕਰਵਾਈ ਜਾਊਗੀ, ਰਿਪੋਰਟ ਦੁਬਾਰਾ ਖੁੱਲੂਗੀ।
ਹੂੰ
ਤੇ ਉਮੀਦ ਕਰਦੇ ਹਾਂ ਕਿ ਸਰਕਾਰ ਇਸ ਮਾਮਲੇ ਤੇ SIT ਬਣਾਊਗੀ ਤੇ SIT ਫਿਰ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੂਗੀ। ਫਿਰ ਜਿਹੜੇ ਮੁਲਾਜ਼ਮ ਹਲੇ ਤੱਕ ਵੀ, ਕਿਉਂਕਿ ਕੁਝ ਤਾਂ ਮੁਲਾਜ਼ਮ ਮਾਰੇ ਗਏ ਨੇ ਉਮਰ ਭੋਗ ਕੇ, ਕਿਸੇ ਦੀ 80 ਸਾਲ 'ਚ ਡੈਥ ਹੋ ਗਈ, ਕਿਸੇ ਦੀ 83 ਸਾਲ 'ਚ ਹੋ ਗਈ, ਰਿਟਾਇਰ ਤਾਂ ਸਾਰੇ ਹੀ ਹੋ ਗਏ ਹੋਣੇ।
ਜੀ। ਹੂੰ
ਸੋ ਜਿੰਨੇ ਵੀ ਦੋਸ਼ੀ ਨੇ, ਜੇ ਜਿਉਂਦੇ ਨੇ ਉਹ, ਤਾਂ ਇਹ ਕੇਸ ਦੁਬਾਰਾ ਖੁੱਲ੍ਹਣਾ ਚਾਹੀਦਾ ਰਾਜਦੀਪ, ਇਹਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ। SGPC ਲੱਗੀ ਹੈ ਹੁਣ, ਠੀਕ ਹੈ, ਬਹੁਤ ਲੇਟ ਹੋਏ ਪਰ ਲੱਗੀ ਜ਼ਰੂਰ ਹੈ। ਇਹ ਵੀ ਕਹਿ ਸਕਦੇ ਹਾਂ ਕਿ ਹੁਣ ਵੀ ਜੇ 21 ਸਾਲ ਬਾਅਦ ਵੀ ਇਨਸਾਫ ਮਿਲ ਜੇ ਜਥੇਦਾਰ ਕਾਉਂਕੇ ਜੀ ਨੂੰ, ਉਹਨਾਂ ਦੀ ਆਤਮਾ ਨੂੰ ਸਕੂਨ ਥੋੜ੍ਹਾ ਜਿਹਾ ਸ਼ਾਇਦ ਰਾਜਦੀਪ ਮਿਲ ਜੂਗਾ।
ਹੂੰ
ਨਹੀਂ ਤਾਂ ਫਿਰ ਉਦੋਂ ਪੁਲਿਸ ਨੇ ਕੋਈ ਕਸਰ ਇਹ ਤਾਂ ਛੱਡੀ ਨਹੀਂ। ਤੇ ਜੇ ਤੁਹਾਨੂੰ ਸਾਰੀ ਜਿਹੜੀ ਕਹਾਣੀ ਹੈ ਮੈਂ ਸੁਣਾਈ ਹੈ, ਮੈਨੂੰ ਲੱਗਦਾ ਦਰਸ਼ਕਾਂ ਨੇ ਵੀ ਇਹ ਦਰਦ ਮਹਿਸੂਸ ਕੀਤਾ ਹੋਣਾ ਕਿ ਕਿਸ ਤਰੀਕੇ ਨਾਲ ਅਣਮਨੁੱਖੀ ਤਸ਼ੱਦਦ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਤੇ ਹੋਇਆ, ਜਿਹੜੇ ਕਿ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ।
ਜੀ। ਹੂੰ
ਤੇ ਲੋਕ ਵੀ ਮੈਨੂੰ ਲੱਗਦਾ ਹੁਣ ਅੱਗੇ ਆਉਣਗੇ ਤੇ ਮੰਗ ਉੱਠੂਗੀ ਕਿ ਕਾਉਂਕੇ ਜੀ ਨੂੰ ਇਨਸਾਫ ਹੈ ਜਿਹੜਾ 21 ਸਾਲ ਬਾਅਦ ਹੀ ਸਹੀ ਮਿਲਣਾ ਚਾਹੀਦਾ।
ਜੀ।